ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਜਿਸ ਵਿਸ਼ੇ ਤੇ ਵੀਡੀਓ ਬਣਾਇਆ, ਵਿਸ਼ਾ ਇਹ ਹੈਗਾ ਵਾ ਕਿ ਸੋਸ਼ਲ ਮੀਡੀਆ ਦੇ ਉੱਪਰ ਜਥੇਦਾਰ ਲਾਉਣ ਸੰਬੰਧੀ ਚਰਚਾਵਾਂ ਚੱਲ ਰਹੀਆਂ ਵਾ। ਬਲਵੰਤ ਸਿੰਘ ਰਾਜੋਆਣਾ, ਜਿਹੜੇ ਬੜੇ ਲੰਮੇ ਦਹਾਕੇ ਤੋਂ ਕੌਮ ਦੀ ਖਾਤਰ ਕੁਰਬਾਨੀ ਕਰਕੇ ਤੇ ਉਹ ਜੇਲ੍ਹ ਕੱਟ ਰਹੇ ਆ, ਤੇ ਪਿਛਲੇ ਸਮੇਂ ਸਰਕਾਰਾਂ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਵੀ ਸੁਣਾ ਦਿੱਤੀ ਸੀ ਤੇ ਕੌਮ ਨੇ ਇਕਜੁੱਟ ਹੋ ਕੇ ਉਹਨਾਂ ਦੀ ਫਾਂਸੀ ਦੀ ਸਜ਼ਾ ਰੁਕਵਾਈ ਸੀ। ਔਰ ਕੌਮ ਜਦੋਂ ਇਕੱਤਰ ਹੋ ਜਾਂਦੀ ਆ ਤਾਂ ਫਿਰ ਬਹੁਤ ਬਹੁਤ ਵੱਡੇ ਤਗੜੇ ਫੈਸਲੇ ਜਿਹੜੇ ਆ ਉਹ ਵੀ ਅਟੱਲ ਆ ਕਿ ਕੌਮ ਤਖਤਾ ਪਲਟ ਸਕਦੀ ਆ। ਔਰ ਜਿਹੜੀ ਗੱਲ ਜਥੇਦਾਰ ਸਾਹਿਬ ਲਾਉਣ ਸੰਬੰਧੀ ਮੈਂ ਵੀਡੀਓ ਬਣਾ ਰਿਹਾ, ਉਹ ਹੈਗੀ ਆ ਕਿ ਮੈਂ ਇਸ ਚੀਜ਼ ਨਾਲ ਸਹਿਮਤ ਹਾਂ ਔਰ ਖੁਸ਼ ਵੀ ਹਾਂ ਕਿ ਸਾਡੇ ਕੌਮ ਦੇ ਜਥੇਦਾਰ ਇਹੋ ਜਿਹੇ ਹੋਣੇ ਚਾਹੀਦੇ ਜਿਨ੍ਹਾਂ ਨੇ ਕੌਮ ਦੀ ਖਾਤਰ 30-30 ਸਾਲ ਤੋਂ ਜੇਲ੍ਹਾਂ ਕੱਟੀਆਂ, 17-17, 18-18 ਸਾਲ ਤੋਂ, 20-20 ਸਾਲ ਤੋਂ ਜੇਲ੍ਹਾਂ ਕੱਟੀਆਂ ਔਰ ਉਹਨਾਂ ਨੇ ਕੌਮ ਲਈ ਕੁਛ ਕੀਤਾ ਵੀ ਆ, ਕਿਉਂਕਿ ਉਹਨਾਂ ਦਾ ਹੱਕ ਵੀ ਬਣਦਾ ਵਾ। ਪਰ ਇੱਕ ਚੀਜ਼ ਦਾ ਬੜਾ ਮਨ ਨੂੰ ਪਛਤਾਵਾ ਵਾ ਕਿ ਅੱਜ ਸਾਡੀ ਜਿਹੜੀ ਸਿਰਮੌਰ ਜਥੇਬੰਦੀ ਆ, ਸਿੱਖਾਂ ਦੀ ਮਿੰਨੀ ਪਾਰਲੀਮੈਂਟ ਆ, ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀਆਂ ਅੱਖਾਂ ਬੜੀ ਲੇਟ ਖੁੱਲ੍ਹੀਆਂ ਵਾ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਬਲਵੰਤ ਸਿੰਘ ਰਾਜੋਆਣਾ ਉਹ ਹਸਤੀ ਆ ਜਿਹਦਾ ਨਾਂ ਦੁਨੀਆ ਦੇ ਹਰ ਇੱਕ ਕੋਨੇ ਵਿੱਚ ਹਰ ਇੱਕ ਸਿੱਖ ਨੂੰ ਪਤਾ ਵਾ ਕਿ ਬਲਵੰਤ ਸਿੰਘ ਰਾਜੋਆਣਾ ਕੌਣ ਸੀ। ਜੇ ਤੁਸੀਂ ਉਸ ਬੰਦੇ ਨੂੰ ਜਥੇਦਾਰ ਐਲਾਨਦੇ ਜੋ, ਲਾ ਦਿੰਦੇ ਜੋ, ਤੇ ਜਥੇਦਾਰ ਲੱਗਣ ਤੋਂ ਬਾਅਦ ਜੇ ਉਹ ਤੁਹਾਡੇ ਵਿਰੁੱਧ ਸੱਚ ਦੀ ਗੱਲ ਕਰਦਾ ਵਾ, ਕਿਉਂਕਿ ਪਿਛਲੇ ਦਿਨੀਂ ਵੀ ਜਥੇਦਾਰਾਂ ਨੇ ਸੱਚ ਬੋਲਿਆ ਸੀ ਤੇ ਉਹਨਾਂ ਨੂੰ ਬਾਹਰ ਦਾ ਰਾਹ ਦਿਖਾ ਦਿੱਤਾ ਸੀ। ਜੇ ਇਹ ਬਲਵੰਤ ਸਿੰਘ ਰਾਜੋਆਣਾ, ਜਿਹੜੇ ਕੌਮ ਦੇ ਏਡੇ ਵੱਡੇ ਯੋਧੇ ਆ, ਉਹ ਜੇ ਤੁਹਾਡੇ ਵਿਰੁੱਧ ਚਾਹੇ ਗੁਰ ਸਿਧਾਂਤਾਂ ਤੇ ਪਹਿਰਾ ਦੇਣ ਦੀ ਗੱਲ ਕਰਦੇ ਆ, ਤੇ ਕੀ ਤੁਸੀਂ ਸਾਰਾ ਜਿਹੜਾ ਲਾਣਾ ਵਾ, ਇਹ ਗੱਲ ਮੰਨਣ ਨੂੰ ਤਿਆਰ ਜੋ? ਇਹ ਗੱਲ ਤਾਂ ਪਹਿਲਾਂ ਸਪਸ਼ਟ ਕਰਨੀ ਪਊਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਔਰ ਸ਼੍ਰੋਮਣੀ ਕਮੇਟੀ ਦੇ ਅਮਲੇ ਨੂੰ ਕਿ ਤੁਸੀਂ ਭਾਈ ਸਾਹਿਬ ਦੀ ਹਰ ਗੱਲ ਨੂੰ ਇਨ ਬਿਨ ਮੰਨੋਗੇ? ਔਰ ਮੈਂ ਨਾਲ ਦੀ ਨਾਲ ਜਥੇਦਾਰ ਸਾਹਿਬ ਨੂੰ ਵੀ ਅਪੀਲ ਕਰੂੰਗਾ ਕਿ ਤੁਹਾਡੀ ਬਹੁਤ ਵੱਡੀ ਕੁਰਬਾਨੀ ਆ। ਪਹਿਲਾਂ ਤਾਂ ਤੁਹਾਡੀ ਕੁਰਬਾਨੀ ਇਹਨਾਂ ਲੋਕਾਂ ਨੇ ਭੈਣ ਕਮਲਜੀਤ ਨੂੰ ਚੋਣਾਂ ਲੜਾ ਕੇ ਰੋਲਣ ਦੀ ਕੋਸ਼ਿਸ਼ ਕੀਤੀ, ਮੈਂ ਸਿੱਧੇ ਅੱਖਰਾਂ 'ਚ ਕਹੂੰਗਾ। ਪਰ ਅੱਜ ਇਹਨਾਂ ਤੇ ਬਿਪਤਾ ਪਈ ਆ ਤੇ ਤੁਹਾਨੂੰ ਜਥੇਦਾਰ ਲਾਉਣ ਸੰਬੰਧੀ ਇਹਨਾਂ ਨੂੰ ਜਾਗ ਆ ਗਈ ਵੀ ਅਸੀਂ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਜਥੇਦਾਰ ਲਾਈਏ। ਪਰ ਜਥੇਦਾਰ ਸਾਹਿਬ ਨੂੰ ਮੈਂ ਅਪੀਲ ਕਰੂੰਗਾ, ਬਲਵੰਤ ਸਿੰਘ ਰਾਜੋਆਣਾ ਨੂੰ, ਕਿ ਤੁਸੀਂ, ਕੌਮ ਨੇ ਤੁਹਾਨੂੰ ਪਹਿਲਾਂ ਹੀ ਬਹੁਤ ਵੱਡਾ ਦਰਜਾ ਦਿੱਤਾ ਵਾ। ਤੁਸੀਂ ਇਹਨਾਂ ਸਿਆਸੀ ਲੋਕਾਂ ਦੇ ਮਗਰ ਲੱਗ ਕੇ ਕੋਈ ਕਦਮ ਨਾ ਚੱਕਿਓ, ਕਿਉਂਕਿ ਤੁਹਾਡੀ ਕੁਰਬਾਨੀ ਬਹੁਤ ਵੱਡੀ ਆ। ਤੁਹਾਡੀ ਕੁਰਬਾਨੀ ਅਕਾਲ ਪੁਰਖ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਿਧਾਂਤਾਂ ਤੇ ਸਮਰਪਿਤ ਆ ਕਿ ਤੁਸੀਂ ਜੋ ਕੀਤਾ ਵਾ ਉਹ ਕੋਈ ਕਰ ਨਹੀਂ ਸਕਦਾ। ਪਰ ਜਿਹੜੇ ਗੁਨਾਹ ਇਹਨਾਂ ਨੇ ਕੀਤੇ ਆ ਤੇ ਇਹਨਾਂ ਨੂੰ ਜੇ ਤੁਸੀਂ ਇਹਨਾਂ ਦੇ ਹੱਕ ਵਿੱਚ ਕੱਲ੍ਹ ਨੂੰ ਕੋਈ ਗੱਲ ਕਰਦੇ ਜੋ ਤੇ ਕੌਮ ਦੇ ਮਨ ਵਿੱਚ ਤੁਹਾਡੇ ਪ੍ਰਤੀ ਵੀ ਰੋਸ ਆਊਗਾ ਤੇ ਉਹਦੇ ਨਾਲ ਤੁਹਾਡੀ ਕੁਰਬਾਨੀ ਨੂੰ ਵੀ ਜਿਹੜਾ ਵਾ ਕਿਤੇ ਨਾ ਕਿਤੇ ਜਿਹੜਾ ਵਾ ਸਾਨੂੰ ਮਹਿਸੂਸ ਹੋਊਗਾ ਕਿ ਕੋਈ ਜਿਵੇਂ ਕਹਿ ਦਈਏ ਕਿ ਫਰਕ ਪੈਂਦਾ ਵਾ। ਪਰ ਇਹ ਗੱਲ ਤਾਂ ਹੈਗੀ ਆ ਵੀ ਅੱਜ ਸਾਰਾ ਕੁਝ ਸਿਆਸੀ ਤੌਰ ਤੇ ਕੀਤਾ ਜਾ ਰਿਹਾ ਵਾ। ਸਿਆਸੀ ਤੌਰ ਤੇ ਬੁਲਾਉਣ ਦੀ ਵੀ ਕੋਸ਼ਿਸ਼ ਕੀਤੀ ਜਾਊਗੀ, ਤੁਹਾਡੇ ਉੱਤੇ ਦਬਾਅ ਵੀ ਬਣਾਇਆ ਜਾਊਗਾ, ਕਿਉਂਕਿ ਵੈਸੇ ਤਾਂ ਇੰਨੇ ਹੈ ਨਹੀਂ ਗੇ ਕਿ ਇੰਨਾ ਇਹਨਾਂ ਦੇ ਅੰਦਰ ਦਰਦ ਹੋਵੇ। ਪੰਥ ਦੇ ਜਿਹੜੇ ਨੁਮਾਇੰਦੇ ਆ ਜਾਂ ਜਿਨ੍ਹਾਂ ਨੇ ਪੰਥ ਲਈ ਕੁਛ ਕੀਤਾ ਵਾ, ਉਹਨਾਂ ਵਾਸਤੇ ਕਿਤੇ ਇਹਨਾਂ ਨੇ ਪਹਿਲਾਂ ਵੀ ਕਿਤੇ ਹਾਂ ਦਾ ਨਾਅਰਾ ਮਾਰਿਆ ਹੋਵੇ। ਜਦੋਂ ਵੀ ਗੱਲ ਕੀਤੀ ਆ, ਕੌਮ ਨੇ ਕੀਤੀ ਆ, ਇਹਨਾਂ ਲੋਕਾਂ ਨੇ ਨਹੀਂ ਕੀਤੀ ਜਿਹੜੇ ਅੱਜ ਤੁਹਾਨੂੰ ਜਥੇਦਾਰ ਲਾਉਣ ਦੀਆਂ ਗੱਲਾਂ ਕਰਦੇ ਆ। ਆਪਣੇ ਫਾਇਦੇ ਵਾਸਤੇ ਤਾਂ ਤੁਹਾਨੂੰ ਜਥੇਦਾਰ ਲਾ ਸਕਦੇ ਆ, ਪਰ ਜਦੋਂ ਤੁਸੀਂ ਕੌਮ ਦੀ ਗੱਲ ਕਰੋਗੇ ਤੇ ਫਿਰ ਇਹ ਤੁਹਾਨੂੰ ਜਥੇਦਾਰੀ ਤੋਂ ਹਟਾ ਵੀ ਸਕਦੇ ਆ। ਇਹ ਗੱਲ ਨਾਲ ਸਪਸ਼ਟ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਲਾਉਣ ਵਾਲਿਆਂ ਨੂੰ ਵੀ ਤੇ ਭਾਈ ਸਾਹਿਬ ਹੁਣਾਂ ਨੂੰ ਵੀ ਬੇਨਤੀ ਕਰਦਾ ਵਾਂ ਕਿ ਭਾਈ ਸਾਹਿਬ ਜੀ, ਇਹਨਾਂ ਨਾਲ ਪੱਕੀ ਕਰ ਲਿਓ ਕਿ ਜਥੇਦਾਰ ਲਾ ਕੇ ਇਹਨਾਂ ਨੇ ਰੱਖਣਾ ਕਿੰਨੇ ਦਿਨ ਆ। ਜਿੱਦਣ ਤੁਸੀਂ ਕੌਮ ਦੀ ਗੱਲ ਕੀਤੀ ਨਾ, ਉਦਣ ਹੀ ਤੁਹਾਨੂੰ ਇਹਨਾਂ ਨੇ ਜਥੇਦਾਰੀ ਤੋਂ ਸਾਈਡ ਤੇ ਕਰ ਦੇਣਾ ਵਾ। ਤੇ ਇਹਦੇ ਨਾਲੋਂ ਬਿਹਤਰ ਆ ਕਿ ਤੁਹਾਡੀ ਕੁਰਬਾਨੀ ਜਿਹੜੀ ਬਾਮਿਸਾਲ ਆ ਔਰ ਏਡੀ ਵੱਡੀ ਸ਼ਹਾਦਤ ਬਹੁਤ ਵੱਡਾ ਕੋਈ ਫਰਾਖ ਦਿਲ ਵਾਲਾ ਹੀ ਦੇ ਸਕਦਾ ਜਿਹੜੀ ਤੁਸਾਂ ਦਿੱਤੀ, ਜਿਹੜਾ ਕੰਮ ਤੁਸਾਂ ਕੀਤਾ, ਉਹ ਹਾਰੀ ਸਾਰੀ ਬੰਦੇ ਦੇ ਵੱਸ ਦਾ ਰੋਗ ਨਹੀਂ ਗਾ। ਬਹੁਤ ਸਾਰੇ ਸਿੰਘ ਵੀ ਆਪਣੇ ਆਪ ਨੂੰ ਕਹਾਉਂਦੇ ਆ, ਬਹੁਤ ਸਾਰੇ ਉੱਦਾਂ ਦੇ ਵੀ ਹੈਗੇ ਆ, ਪਰ ਤੁਸਾਂ ਕੌਮ ਲਈ ਕੁਛ ਕੀਤਾ ਵਾ, ਤੁਸੀਂ ਉਹਨਾਂ ਤੋਂ ਵੱਖਰੇ ਜੋ। ਤੇ ਇਸ ਕਰਕੇ ਮੇਰੀ ਇਹ ਬੇਨਤੀ ਆ ਕਿ ਜੇ ਤੁਸੀਂ ਜਥੇਦਾਰ ਲੱਗਦੇ ਜੋ ਤੇ ਫਿਰ ਇਹਨਾਂ ਨੂੰ ਵੀ ਚਾਹੀਦਾ ਵਾ ਕਿ ਜੋ ਤੁਸੀਂ ਕਹੋ ਇਹਨਾਂ ਨੂੰ ਮੰਨਣਾ ਪਊਗਾ। ਜੇ ਤੁਸੀਂ ਇਹਨਾਂ ਦੇ ਉੱਪਰ ਸਖਤਾਈ ਕਰਦੇ ਜੋ ਤੇ ਇਹਨਾਂ ਨੂੰ ਉਹ ਚੀਜ਼ ਹੀ ਜਰਨੀ ਪਊਗੀ, ਤੇ ਜੇ ਨਹੀਂ ਜਰਦੇ ਤੇ ਫਿਰ ਤੁਸੀਂ ਇਹਨਾਂ ਨੂੰ ਹੱਥ ਜੋੜ ਕੇ ਇਹਨਾਂ ਨੂੰ ਕਹੋ ਕਿ ਮੈਂ ਗੁਰੂ ਸਾਹਿਬ ਨੂੰ ਸਮਰਪਿਤ ਹਾਂ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਮੈਂ ਕੌਮ ਦੀ ਵੈਸੇ ਹੀ ਸੇਵਾ ਕਰਨ ਲਈ ਹਰ ਦਮ ਹਰ ਜਗ੍ਹਾ ਤੇ ਹਾਜ਼ਰ ਹਾਂ, ਕਿਉਂਕਿ ਤੁਸੀਂ ਪਹਿਲਾਂ ਹੀ ਸੇਵਾ ਲੁੱਟ ਲਈ ਆ। ਤੇ ਇਹੋ ਮੈਂ ਬੇਨਤੀਆਂ ਕਰੂੰਗਾ ਕਿ ਜੇ ਜਥੇਦਾਰ ਲਾਇਆ ਜਾਂਦਾ ਵਾ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੂੰ ਤੇ ਫਿਰ ਉਹਨੂੰ ਹਟਾਉਣ ਦਾ ਜਿਹੜਾ ਵਾ ਇਹ ਨਾ ਸੋਚਣ ਕਿ ਜੋ ਕਹਿਣਗੇ ਫਿਰ ਇਹਨਾਂ ਨੂੰ ਗੱਲ ਮੰਨਣੀ ਪਊਗੀ।
ਇਹਨਾਂ ਨੂੰ ਨਹੀਂ, ਪੂਰੀ ਕੌਮ ਨੂੰ ਗੱਲ ਮੰਨਣੀ ਪਊਗੀ। ਫਿਰ ਉਹ ਕੌਮ ਵੱਲੋਂ ਹੀ ਲਾਏ ਗਏ ਜਥੇਦਾਰ ਹੋਣਗੇ ਤੇ ਜਥੇਦਾਰ ਲਾਉਣ ਟਾਈਮ ਤੇ ਵੀ ਫਿਰ ਕੌਮ ਦਾ ਜਾਲੋ ਜਲਾਲ ਨਜ਼ਰ ਆਉਣਾ ਚਾਹੀਦਾ, ਕੌਮ ਨੂੰ ਇਕੱਠਿਆਂ ਕਰਨਾ ਚਾਹੀਦਾ। ਸ਼੍ਰੋਮਣੀ ਕਮੇਟੀ ਨੂੰ ਸਾਰੀਆਂ ਜਥੇਬੰਦੀਆਂ ਨੂੰ ਸੱਦੇ ਪੱਤਰ ਭੇਜਣੇ ਚਾਹੀਦੇ ਆ ਤੇ ਫਿਰ ਉਹਨਾਂ ਦਾ ਜਿਹੜਾ ਜਥੇਦਾਰੀ ਦਾ ਜਿਹੜਾ ਵਾ ਨਾਂ ਅਨਾਉਂਸ ਕਰਨਾ ਚਾਹੀਦਾ ਵਾ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਜੇ ਕੋਈ ਅਯੋਗ ਲਫ਼ਜ਼ ਵਰਤਿਆ, ਵੱਧ ਘੱਟ ਬੋਲਿਆ ਗਿਆ ਹੋਵੇ ਤੇ ਉਹਦੀ ਮੈਂ ਖਿਮਾ ਚਾਹੁੰਦਾ ਵਾਂ। ਮੈਂ ਕੋਈ ਕਿਸੇ ਨੂੰ ਸੁਝਾਅ ਦੇਣ ਵਾਲੇ ਦੀ ਮੇਰੀ ਕੋਈ ਹੈਸੀਅਤ ਨਹੀਂ ਆ, ਮੈਂ ਤਾਂ ਇੱਕ ਅਪੀਲ ਲਾਈ ਆ। ਇਹ ਅਪੀਲ ਨੂੰ ਸੰਗਤ ਵੀ ਪ੍ਰਵਾਨ ਕਰੇ, ਭਾਈ ਸਾਹਿਬ ਵੀ ਪ੍ਰਵਾਨ ਕਰਨ ਤੇ ਲਾਉਣ ਵਾਲੇ ਵੀ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।